ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੀ Conclusion ਤੇ। ਦੋਸਤੋ, ਬੇਨਤੀ ਹੈ ਕਿ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਕਿ ਚੀਮੇ ਬਾਈ ਦੀ ਨਵੀਂ ਐਲਬਮ ਆਈ ਹੈ ਦੀ ਸਿੰਪਸਨ ਦੇ ਵਿੱਚ, ਉਹਦੇ 'ਚ ਇੱਕ ਗਾਣਾ ਹਾਜੀ ਮਸਤਾਨ, ਜਿਹਦੇ ਵਿੱਚ ਉਹ ਹਾਜੀ ਮਸਤਾਨ ਦੀ ਗੱਲ ਕਰਦਾ ਹੋਇਆ ਕਹਿੰਦਾ ਕਿ ਸਮੁੰਦਰਾਂ ਦਾ ਰਾਜਾ ਨੀ ਮੈਂ ਹਾਜੀ ਮਸਤਾਨ। ਅੱਜ ਦੀ ਵੀਡੀਓ ਦੇ ਵਿੱਚ ਹਾਜੀ ਮਸਤਾਨ ਦੀ ਕਹਾਣੀ ਦੱਸਾਂਗੇ ਕਿ ਕੌਣ ਸੀ ਹਾਜੀ ਮਸਤਾਨ ਤੇ ਕਿਵੇਂ ਉਹ ਮੁੰਬਈ ਦੇ ਅੰਡਰਵਰਲਡ ਦਾ ਬੇਤਾਜ ਬਾਦਸ਼ਾਹ ਬਣਿਆ ਤੇ ਉਹਨੂੰ ਸਮੁੰਦਰਾਂ ਦਾ ਰਾਜਾ ਕਿਉਂ ਕਿਹਾ ਜਾਂਦਾ ਸੀ। ਜਿੱਥੇ ਸਾਰੀ ਬੰਬਈ ਦੀ ਚਮਕ ਦੇ ਅੱਗੇ ਪੂਰੀ ਦੁਨੀਆ ਦੀ ਚਮਕ ਫਿੱਕੀ ਪੈ ਜਾਂਦੀ ਸੀ, ਉੱਥੇ ਹੀ ਇਸ ਚਮਕ ਦੇ ਥੱਲੇ ਅੰਡਰਵਰਲਡ ਦੇ ਕਾਲੇ ਬੱਦਲ ਵੀ ਛਾਏ ਰਹੇ ਸੀ। ਇੱਥੇ ਇੱਕ ਤੋਂ ਵੱਧ ਕੇ ਇੱਕ ਡੌਨ ਆਏ, ਜਿਨ੍ਹਾਂ ਚੋਂ ਕਿਸੇ ਨੇ ਬੰਦੂਕ ਦੇ ਜ਼ੋਰ ਤੇ ਤੇ ਕਿਸੇ ਨੇ ਆਪਣੇ ਖੌਫ ਨੂੰ ਕਾਇਮ ਕਰਕੇ ਆਪਣਾ ਦਬਦਬਾ ਬਣਾਇਆ। ਪਰ ਉੱਥੇ ਇੱਕ ਇਹੋ ਜਿਹਾ ਡੌਨ ਵੀ ਆਇਆ ਜਿਹਨੇ ਸਾਰੀ ਉਮਰ 'ਚ ਇੱਕ ਵੀ ਗੋਲੀ ਆਪਦੇ ਹੱਥੀਂ ਨਹੀਂ ਚਲਾਈ, ਕਿਸੇ ਦਾ ਕਤਲ ਨਹੀਂ ਕੀਤਾ, ਪਰ ਫਿਰ ਵੀ ਉਹ ਮੁੰਬਈ ਦਾ ਬੇਤਾਜ ਬਾਦਸ਼ਾਹ ਬਣਿਆ ਰਿਹਾ ਤੇ 40 ਸਾਲ ਰਾਜ ਕੀਤਾ। ਆਪਾਂ ਗੱਲ ਕਰ ਰਹੇ ਹਾਂ ਜੀ ਹਾਜੀ ਮਸਤਾਨ, ਜਿਹੜਾ ਕਿ ਮੁੰਬਈ ਦਾ ਪਹਿਲਾ ਡੌਨ ਸੀ, ਜਿਹਨੂੰ ਮੁੰਬਈ ਦੇ ਵੱਡੇ ਵੱਡੇ ਗੈਂਗਸਟਰਾਂ ਦਾ ਗੌਡਫਾਦਰ ਕਿਹਾ ਜਾਂਦਾ। ਹਾਜੀ ਮਸਤਾਨ ਦਾ ਜਨਮ 1 ਮਾਰਚ 1926 ਨੂੰ ਤਾਮਿਲਨਾਡੂ ਦੇ ਕਡਲੌਰ ਪਿੰਡ ਵਿੱਚ ਹੋਇਆ। ਉਹਦੇ ਪਿਤਾ ਕੋਲ ਬਹੁਤ ਥੋੜ੍ਹੀ ਜ਼ਮੀਨ ਸੀ, ਇਸੇ ਲਈ ਉਹ ਜਦੋਂ ਹਾਜੀ ਮਸਤਾਨ 8 ਸਾਲਾਂ ਦਾ ਹੋਇਆ ਤਾਂ ਘਰ ਦਾ ਖਰਚਾ ਚਲਾਉਣ ਲਈ ਆਪਣੇ ਤਾਮਿਲਨਾਡੂ ਦੇ ਪਿੰਡ ਤੋਂ ਬੰਬੇ ਸ਼ਿਫਟ ਹੋ ਗਏ। ਉੱਥੇ ਆ ਕੇ ਉਹਦੇ ਪਿਤਾ ਨੇ ਬਹੁਤ ਸਾਰੀਆਂ ਨੌਕਰੀਆਂ ਕੀਤੀਆਂ, ਪਰ ਕਿਸੇ 'ਚ ਵੀ ਉਹਨੂੰ ਖਾਸ ਕਮਾਈ ਨਹੀਂ ਹੋਈ। ਫਿਰ ਉਹਨਾਂ ਨੇ ਜਾ ਕੇ ਬੰਬੇ ਦੇ ਵਿੱਚ ਇੱਕ ਮਾਰਕੀਟ ਦੇ ਵਿੱਚ ਦੁਕਾਨ ਖੋਲ੍ਹੀ ਸਾਈਕਲ ਰਿਪੇਅਰਿੰਗ ਦੀ, ਜਿੱਥੇ ਹਾਜੀ ਮਸਤਾਨ ਵੀ ਆਪਣੇ ਡੈਡੀ ਦੇ ਨਾਲ ਉਹ ਦੁਕਾਨ ਨੂੰ ਸਾਂਭਣ ਦਾ ਕੰਮ ਕਰਦਾ ਤੇ ਸਾਈਕਲਾਂ ਤੇ ਪੈਂਚਰ ਲਾਇਆ ਕਰਦਾ। ਜਿੱਥੇ ਉਹਨਾਂ ਦੀ ਦੁਕਾਨ ਸੀ, ਉਹਦੇ ਮਗਰ ਬਹੁਤ ਵੱਡੀਆਂ ਵੱਡੀਆਂ ਬਿਲਡਿੰਗ ਸੀ ਤੇ ਉਹਨਾਂ ਵਿੱਚ ਬਹੁਤ ਅਮੀਰ ਲੋਕ ਰਿਹਾ ਕਰਦੇ ਸੀ। ਜਦੋਂ ਅਮੀਰ ਲੋਕ ਉਹਦੀ ਦੁਕਾਨ ਮੂਹਰ ਦੀ ਆਪਣੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਚੋਂ ਲੰਘਦੇ ਤਾਂ ਹਾਜੀ ਮਸਤਾਨ ਵੀ ਪੈਂਚਰ ਲਾਉਂਦਾ ਲਾਉਂਦਾ ਸੋਚਦਾ ਕਿ ਕਾਸ਼ ਮੇਰੇ ਕੋਲੇ ਵੀ ਇਹੋ ਜਿਹੀਆਂ ਵੱਡੀਆਂ ਵੱਡੀਆਂ ਗੱਡੀਆਂ ਹੋਣ। ਪਰ ਵੱਡੀਆਂ ਗੱਡੀਆਂ ਤਾਂ ਕੀ, ਕਦੋਂ ਉਹਨੂੰ ਉਸ ਦੁਕਾਨ ਤੇ ਬੈਠੇ 10 ਸਾਲ ਹੋ ਗਏ, ਇਹ ਉਹਨੂੰ ਵੀ ਪਤਾ ਨਹੀਂ ਲੱਗਿਆ। ਵੱਡੀਆਂ ਗੱਡੀਆਂ ਤਾਂ ਕੀ, ਉਹਨਾਂ ਦੇ ਘਰੇ ਹਜੇ ਵੀ ਖਾਣੇ ਦੇ ਲਾਲੇ ਪਏ ਰਹਿੰਦੇ ਸੀ। ਉੱਥੇ ਰਹਿੰਦਿਆਂ ਨੂੰ ਭਾਵੇਂ 10 ਸਾਲ ਹੋ ਗਏ ਸੀ ਤੇ ਗਰੀਬੀ ਨੇ ਉਹਦਾ ਖਹਿੜਾ ਨਹੀਂ ਸੀ ਛੱਡਿਆ, ਪਰ ਉਹਨੇ ਉੱਥੇ ਰਹਿੰਦੇ ਹੋਏ ਬਹੁਤ ਖਾਸ ਦੋਸਤ ਬਣਾ ਲਏ ਸੀ। ਉਹਨਾਂ ਚੋਂ ਹੀ ਇੱਕ ਦੋਸਤ ਉਹਨੂੰ ਇੱਕ ਸਲਾਹ ਦਿੰਦਾ ਕਿ ਕਿਉਂ ਨਾ ਤੂੰ ਸਾਡੇ ਨਾਲ ਬੰਬੇ ਪੋਰਟ ਤੇ ਚੱਲ ਤੇ ਉੱਥੇ ਕੁਲੀ ਬਣ ਜਾ। ਤੇ ਇਹੀ ਗੱਲ ਹਾਜੀ ਮਸਤਾਨ ਦੀ ਜ਼ਿੰਦਗੀ ਬਦਲਣ ਵਾਲੀ ਸੀ। ਪਹਿਲਾਂ ਤਾਂ ਹਾਜੀ ਮਸਤਾਨ ਮਨ੍ਹਾ ਕਰ ਦਿੰਦਾ, ਪਰ ਫੇਰ ਤਿਆਰ ਹੋ ਜਾਂਦਾ ਤੇ ਫੇਰ ਉਹ ਬੰਬੇ ਡੌਕਸ ਦੇ ਉੱਤੇ ਕੁਲੀ ਬਣ ਜਾਂਦਾ। ਉੱਥੇ ਉਹ ਜਿਹੜਾ ਵੀ ਪੋਰਟਸ ਤੋਂ ਸਮਾਨ ਆਉਂਦਾ ਸੀ, ਉਹ ਲਾਹੁਣ ਤੇ ਚੜ੍ਹਾਉਣ ਦਾ ਕੰਮ ਕਰਿਆ ਕਰਦਾ ਸੀ। ਉੱਥੇ ਉਹਦਾ ਮਨ ਲੱਗ ਗਿਆ ਤੇ ਉਹਦੀ ਦੋਸਤੀ ਵੱਡੇ ਵੱਡੇ ਲੋਕਾਂ ਨਾਲ ਹੋ ਗਈ ਜਿਹੜੀ ਸਮਗਲਿੰਗ ਦਾ ਕੰਮ ਕਰਦੇ ਸੀ। ਪਰ ਉੱਥੇ ਕੁਲੀ ਰਹਿੰਦੇ ਹੋਏ ਇੱਕ ਖਤਰਾ ਸੀ। ਉੱਥੇ ਇੱਕ ਸ਼ੇਰ ਖਾਨ ਨਾਮ ਦਾ ਪਠਾਨ ਸੀ, ਜਿਹਨੇ ਕੁਝ ਗੁੰਡੇ ਪਾਲੇ ਹੋਏ ਸੀ ਤੇ ਉਹ ਸਾਰੇ ਕੁਲੀਆਂ ਤੋਂ ਜਬਰੀ ਹਫ਼ਤਾ ਵਸੂਲਿਆ ਕਰਦੇ ਸੀ। ਜਿਹੜਾ ਹਫ਼ਤਾ ਦੇਣ ਤੋਂ ਮਨ੍ਹਾ ਕਰਦਾ, ਉਹਨੂੰ ਕੁੱਟ ਦਿੰਦੇ। ਇੱਕ ਦਿਨ ਹਾਜੀ ਮਸਤਾਨ ਨੇ ਸ਼ੇਰ ਖਾਨ ਨੂੰ ਸਬਕ ਸਿਖਾਉਣ ਦਾ ਫੈਸਲਾ ਲਿਆ। ਜਦੋਂ ਸ਼ੇਰ ਖਾਨ ਆਪਣੇ ਗੁੰਡਿਆਂ ਦੇ ਨਾਲ ਹਫ਼ਤਾ ਲੈਣ ਆਇਆ ਤਾਂ ਹਾਜੀ ਮਸਤਾਨ ਆਪਣੇ ਸਾਥੀਆਂ ਦੇ ਨਾਲ ਉਸ ਲਾਈਨ ਚੋਂ ਗਾਇਬ ਹੋ ਗਿਆ। ਐਦੂੰ ਪਹਿਲਾਂ ਕੁਝ ਸਮਝ ਪਾਉਂਦਾ ਸ਼ੇਰ ਖਾਨ, ਹਾਜੀ ਮਸਤਾਨ ਨੇ ਆਪਦੇ ਸਾਥੀਆਂ ਦੇ ਨਾਲ ਉਹਤੇ ਹਮਲਾ ਕਰ ਦਿੱਤਾ ਤੇ ਉਹਨੂੰ ਕੁੱਟ-ਕੁੱਟ ਕੇ ਉੱਥੋਂ ਭਜਾ ਦਿੱਤਾ। ਇਸ ਤੋਂ ਬਾਅਦ ਕਦੇ ਵੀ ਸ਼ੇਰ ਖਾਨ ਤੋਂ ਹਫ਼ਤਾ ਲੈਣ ਨਹੀਂ ਆਇਆ।
ਇਸ ਘਟਨਾ ਤੋਂ ਉੱਥੋਂ ਦੇ ਸਾਰੇ ਲੋਕ ਪ੍ਰਭਾਵਿਤ ਹੋਏ ਤੇ ਕੁਲੀ ਹਾਜੀ ਮਸਤਾਨ ਨੂੰ ਆਪਣਾ ਲੀਡਰ ਮੰਨਣ ਲੱਗ ਗਏ। ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਹਾਜੀ ਮਸਤਾਨ ਦੇ ਬੰਬੇ ਦੇ ਡੌਨ ਬਣਨ ਦੀ ਕਹਾਣੀ ਦੀ। ਬੰਬੇ ਪੋਰਟ ਤੇ ਉਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੀ ਸਮਗਲਿੰਗ ਹੋਇਆ ਕਰਦੀ ਸੀ, ਜਿਹਦੇ ਵਿੱਚ ਇਲੈਕਟ੍ਰੋਨਿਕ ਸਮਾਨ, ਮਹਿੰਗੀਆਂ ਘੜੀਆਂ ਤੇ ਗੋਲਡ ਦੇ ਬਿਸਕੁਟ ਸੀ, ਜਿਨ੍ਹਾਂ ਨੂੰ ਜੇ ਲੀਗਲ ਤਰੀਕੇ ਦੇ ਨਾਲ ਮੰਗਾਇਆ ਜਾਂਦਾ ਤਾਂ ਉਹਨਾਂ ਤੇ ਅੰਗਰੇਜ਼ ਸਰਕਾਰ ਨੇ ਬਹੁਤ ਜ਼ਿਆਦਾ ਟੈਕਸ ਲਾਇਆ ਹੋਇਆ ਸੀ, ਜਿਹੜਾ ਕਿ 400% ਸੀ। ਤਾਂ ਕਰਕੇ ਇਸ ਸਮਾਨ ਨੂੰ ਭਾਰਤੀਆਂ ਤੱਕ ਪਹੁੰਚਾਉਣ ਦੇ ਲਈ ਕੁਝ ਲੋਕਾਂ ਨੇ ਸਮਗਲਿੰਗ ਦਾ ਰਸਤਾ ਅਪਣਾਇਆ ਹੋਇਆ ਸੀ। ਇੱਕ ਦਿਨ ਹਾਜੀ ਮਸਤਾਨ ਦਾ ਇੱਕ ਦੋਸਤ ਉਹਨੂੰ ਸਮਗਲਿੰਗ ਦਾ ਰਸਤਾ ਦਿਖਾਉਂਦਾ, ਆਈਡੀਆ ਦਿੰਦਾ ਕਿ ਕਿਉਂ ਨਾ ਆਪਾਂ ਵੀ ਸਮਗਲਿੰਗ ਕਰੀਏ, ਜੇ ਆਪਾਂ ਸਮਾਨ ਕਿਸੇ ਤਰੀਕੇ ਦੇ ਨਾਲ ਬਚਾ ਕੇ ਟਿਕਾਣੇ ਤੱਕ ਪਹੁੰਚਦਾ ਕਰ ਦਈਏ ਤਾਂ ਆਪਾਂ ਨੂੰ ਉਹ ਸਮਾਨ ਦੀ ਕੁਝ ਕੀਮਤ ਦਾ ਹਿੱਸਾ ਮਿਲਿਆ ਕਰੂਗਾ। ਹਾਜੀ ਮਸਤਾਨ ਨੂੰ ਇਹ ਜਿਹੜਾ ਹੈਗਾ ਤਰੀਕਾ ਬਹੁਤ ਪਸੰਦ ਆਉਂਦਾ। ਹਾਜੀ ਮਸਤਾਨ ਨੂੰ ਇਹ ਆਈਡੀਆ ਬਹੁਤ ਪਸੰਦ ਆਉਂਦਾ। ਇੱਥੇ ਉਹਦੀ ਮੁਲਾਕਾਤ ਹਾਜੀਆਂ ਦੇ ਨਾਲ ਹੋਈ, ਜਿਹੜੇ ਕਿ ਹੱਜ ਕਰਨ ਜਾਂਦੇ ਸੀ ਤੇ ਵਾਪਸ ਆਉਂਦੇ ਹੋਏ ਗੋਲਡ ਦੇ ਬਿਸਕੁਟ ਤੇ ਇਲੈਕਟ੍ਰੋਨਿਕ ਦਾ ਸਮਾਨ ਲਿਆਉਂਦੇ, ਜਿਹਨੂੰ ਹਾਜੀ ਮਸਤਾਨ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਕਸਟਮ ਦੇ ਅਧਿਕਾਰੀਆਂ ਤੋਂ ਬਚਾ ਕੇ ਸੇਫ ਜਗ੍ਹਾ ਤੇ ਪਹੁੰਚਾ ਦਿੰਦਾ ਸੀ। ਇੱਥੇ ਉਹਦੀ ਮੁਲਾਕਾਤ ਅਰਬ ਦੇ ਬਹੁਤ ਵੱਡੇ ਗੋਲਡ ਦੇ ਸਮਗਲਰ ਸ਼ੇਖ ਮੁਹੰਮਦ ਅਲ ਗਾਲਿਬ ਦੇ ਨਾਲ ਹੁੰਦੀ ਹੈ, ਜਿਹੜਾ ਕਿ ਭਾਰਤ ਦੇ ਵਿੱਚ ਇੱਕ ਭਰੋਸੇਯੋਗ ਬੰਦਾ ਲੱਭ ਰਿਹਾ ਸੀ, ਜਿਹੜਾ ਕਿ ਉਹਦਾ ਗੋਲਡ ਕਸਟਮ ਅਧਿਕਾਰੀਆਂ ਤੋਂ ਬਚਾ ਕੇ ਬੰਬੇ ਦੀਆਂ ਗਲੀਆਂ ਤੱਕ ਪਹੁੰਚਦਾ ਕਰ। ਉਹਨੇ ਹਾਜੀ ਮਸਤਾਨ ਨੂੰ ਇਹ ਕੰਮ ਸੌਂਪ ਦਿੱਤਾ। ਹਾਜੀ ਮਸਤਾਨ ਨੇ ਦੋ ਤਿੰਨ ਵਾਰੀ ਬੜੀ ਚਲਾਕੀ ਦੇ ਨਾਲ ਉਹਦਾ ਸਮਾਨ ਆ ਜਿਹੜਾ ਉਹਦੇ ਟਿਕਾਣੇ ਤੱਕ ਪਹੁੰਚਦਾ ਕੀਤਾ, ਤਾਂ ਉਹਦਾ ਭਰੋਸਾ ਜਿਹੜਾ ਹੈਗਾ ਹਾਜੀ ਮਸਤਾਨ ਤੇ ਵੱਧ ਗਿਆ। ਇੱਕ ਦਿਨ ਜਦੋਂ ਸ਼ੇਖ ਮੁਹੰਮਦ ਅਲ ਗਾਲਿਬ ਆਪਣਾ ਸਮਗਲਿੰਗ ਦਾ ਸਮਾਨ ਲੈ ਕੇ ਪੋਰਟ ਤੇ ਪਹੁੰਚਿਆ ਤੇ ਉਹ ਹਾਜੀ ਮਸਤਾਨ ਨੂੰ ਕਨਸਾਈਨਮੈਂਟ ਦੇ ਰਿਹਾ ਸੀ, ਤਾਂ ਹਜੇ ਕੁਝ ਕੁ ਕਨਸਾਈਨਮੈਂਟ ਹਾਜੀ ਮਸਤਾਨ ਨੂੰ ਦਿੱਤੇ ਸੀ ਤੇ ਪੁਲਿਸ ਆ ਗਈ। ਪੁਲਿਸ ਨੇ ਚਾਰੇ ਪਾਸਿਆਂ ਤੋਂ ਘੇਰ ਲਿਆ। ਉੱਥੇ ਹਾਜੀ ਮਸਤਾਨ ਚਲਾਕੀ ਦੇ ਨਾਲ ਭੱਜ ਗਿਆ, ਫਰਾਰ ਹੋ ਗਿਆ, ਪਰ ਸ਼ੇਖ ਮੁਹੰਮਦ ਅਲ ਗਾਲਿਬ ਪੁਲਿਸ ਦੇ ਹੱਥੇ ਚੜ੍ਹ ਗਿਆ। ਉਹਨੂੰ ਸਮਗਲਿੰਗ ਦੇ ਦੋਸ਼ ਦੇ ਵਿੱਚ 3 ਸਾਲ ਦੀ ਸਜ਼ਾ ਹੁੰਦੀ ਹੈ। 3 ਸਾਲਾਂ ਦੇ ਬਾਅਦ ਜਦੋਂ ਉਹ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਉਹਦੇ ਕੋਲੇ ਕੁਝ ਵੀ ਨਹੀਂ ਸੀ। ਉਹ ਸੋਚਦਾ ਕਿ ਮੈਂ ਹਾਜੀ ਮਸਤਾਨ ਕੋਲੇ ਜਾਂਦਾ ਤੇ ਆਪਦਾ ਸੋਨਾ ਵਾਪਸ ਮੰਗਦਾ। ਉਹਨੇ ਪਹਿਲਾਂ ਤਾਂ ਸੋਚਿਆ ਕਿ ਹਾਜੀ ਮਸਤਾਨ ਮੁੱਕਰ ਜੂਗਾ ਜਾਂ ਕੋਈ ਬਹਾਨਾ ਲਾ ਦੂਗਾ, ਪਰ ਉਹ ਜਦੋਂ ਹਾਜੀ ਮਸਤਾਨ ਨੂੰ ਮਿਲਿਆ ਤਾਂ ਹਾਜੀ ਮਸਤਾਨ ਨੇ ਉਹਦਾ ਉਵੇਂ ਜਿਕਰ ਸਮਾਨ ਉਹਨੂੰ ਵਾਪਸ ਕਰ ਦਿੱਤਾ। ਇਹ ਦੇਖ ਕੇ ਸ਼ੇਖ ਬਹੁਤ ਜ਼ਿਆਦਾ ਹੈਰਾਨ ਹੋਇਆ। ਉਹਨੇ ਉਹਨੂੰ ਕਿਹਾ ਕਿ ਤੂੰ ਇਹ ਸੋਨਾ ਵੇਚ ਕੇ ਆਪਣੇ ਲਈ ਪੈਸੇ ਕਿਉਂ ਨਹੀਂ ਬਣਾਏ? ਤਾਂ ਹਾਜੀ ਮਸਤਾਨ ਉਹਨੂੰ ਜਵਾਬ ਦਿੰਦਾ ਕਿ ਮੇਰੇ ਪਿਤਾ ਨੇ ਕਿਹਾ ਸੀ, ਈਮਾਨ ਤੋਂ ਵੱਡੀ ਕੋਈ ਦੌਲਤ ਨਹੀਂ, ਉੱਪਰ ਵਾਲਾ ਸਭ ਕੁਝ ਦੇਖਦਾ। ਹਾਜੀ ਮਸਤਾਨ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਜਿਹੜਾ ਉਹ ਸ਼ੇਖ ਸੀ, ਉਹ ਬਹੁਤ ਪ੍ਰਭਾਵਿਤ ਹੁੰਦਾ ਤੇ ਉਹ ਉਹਨੂੰ ਆਪਣੇ ਧੰਦੇ ਦੇ 50% ਦਾ ਮਾਲਕ ਬਣਾ ਦਿੰਦਾ। ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਹਾਜੀ ਮਸਤਾਨ ਦੀ ਸਮਗਲਿੰਗ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਬਣਨ ਦੀ। ਹੌਲੀ ਹੌਲੀ ਹਾਜੀ ਮਸਤਾਨ, ਜਿਹੜਾ ਕਿ ਪੈਂਚਰਾਂ ਦੀ ਦੁਕਾਨ ਤੇ ਕੰਮ ਕਰਦਾ ਸੀ, ਸ਼ਹਿਰ ਦੇ ਵਿੱਚ ਨਾਮ ਬਣਾ ਲੈਂਦਾ ਤੇ ਉਹਨੂੰ ਲੋਕ ਮਸਤਾਨ ਬਾਈ ਕਹਿ ਕੇ ਬੁਲਾਉਣ ਲੱਗ ਜਾਂਦੇ ਨੇ। 1956 ਦੇ ਵਿੱਚ ਹਾਜੀ ਮਸਤਾਨ ਦੀ ਮੁਲਾਕਾਤ ਸ਼ੁਕਰ ਕੁਮਾਰ ਨਾਰਾਇਣ ਦੇ ਨਾਲ ਹੁੰਦੀ ਹੈ, ਜਿਹੜਾ ਕਿ ਮੁੰਬਈ ਤੋਂ ਲੈ ਕੇ ਦਮਨ, ਜਿਹੜਾ ਇੱਕ ਭਾਰਤ ਦਾ ਹੀ ਦਵੀਪ ਆ, ਉੱਥੋਂ ਸਮਗਲਿੰਗ ਦਾ ਕੰਮ ਸਾਂਭਿਆ ਕਰਦਾ ਸੀ ਤੇ ਸਭ ਤੋਂ ਮੋਹਰੀ ਸੀ। ਉਹ ਆਪਦੇ ਭਰਾ ਰਾਜ ਨਾਰਾਇਣ ਦੇ ਨਾਲ ਮਿਲ ਕੇ ਸਮਗਲਿੰਗ ਦਾ ਕੰਮ ਦੇਖਿਆ ਕਰਦਾ ਸੀ, ਪਰ ਅਨਫੋਰਚੂਨੇਟਲੀ ਸ਼ੁਕਰ ਕੁਮਾਰ ਨਾਰਾਇਣ ਦਾ ਜਿਹੜਾ ਭਰਾ ਰਾਜ ਨਾਰਾਇਣ ਆ, ਉਹਦੀ ਮੌਤ ਹੋ ਜਾਂਦੀ ਹੈ।
ਇਸ ਤੋਂ ਬਾਅਦ ਸ਼ੁਕਰ ਕੁਮਾਰ ਨਰਾਇਣ ਨੂੰ ਐਡਾ ਵੱਡਾ ਕੰਮ ਇਕੱਲਿਆਂ ਸਾਂਭਣ 'ਚ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਉਹ ਇੱਕ ਇਹੋ ਜਿਹਾ ਬੰਦਾ ਭਾਲ ਰਿਹਾ ਜਿਹੜਾ ਕਿ ਉਹਦੇ ਨਾਲ ਉਹਦਾ ਜਿਹੜਾ ਇਨਲੀਗਲ ਬਿਜ਼ਨਸ ਆ, ਉਹ ਸਾਂਭ ਲਵੇ। ਤਾਂ ਫਿਰ ਹਾਜੀ ਮਸਤਾਨ ਨੂੰ ਉਹ ਇਹ ਕੰਮ ਸੌਂਪਦਾ, ਉਹ ਆਪਣਾ ਪਾਰਟਨਰ ਬਣਾਉਂਦਾ ਤੇ ਇਹ ਫੈਸਲਾ ਤੈਅ ਹੁੰਦਾ ਕਿ ਮੁੰਬਈ ਦੇ ਵਿੱਚ ਜਿਹੜਾ ਵੀ ਇਨਲੀਗਲ ਬਿਜ਼ਨਸ ਆ, ਉਹ ਹਾਜੀ ਮਸਤਾਨ ਸਾਂਭਿਆ ਕਰੇਗਾ ਤੇ ਜਿਹੜਾ ਦਮਨ ਦਾ, ਉਹ ਸ਼ੁਕਰ ਕੁਮਾਰ ਨਰਾਇਣ। ਉਦੋਂ ਇਹ ਹੋਇਆ ਕਰਦਾ ਸੀ ਕਿ ਜਿਹੜਾ ਦੁਬਈ ਤੋਂ ਇਨਲੀਗਲ ਸਮਾਨ ਆਉਂਦਾ, ਉਹ ਦਮਨ ਉਤਰਦਾ ਸੀ, ਜਿਹੜਾ ਅਰਬ ਤੋਂ ਆਉਂਦਾ ਸੀ, ਉਹ ਬੰਬੇ ਪੋਰਟ ਤੇ ਉਤਰਿਆ ਕਰਦਾ ਸੀ। ਤਾਂ ਸ਼ੁਕਰ ਕੁਮਾਰ ਨਰਾਇਣ ਦੇ ਨਾਲ ਮਿਲ ਕੇ ਹਾਜੀ ਮਸਤਾਨ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਤੇ ਆਪਦਾ ਨੈਟਵਰਕ ਵੀ ਬਣਾਇਆ। ਉਸ ਸਮੇਂ ਬੰਬੇ ਦੇ ਵਿੱਚ ਦੋ ਹੋਰ ਡੌਨ ਹੋਇਆ ਕਰਦੇ ਸੀ, ਕਰੀਮ ਲਾਲਾ, ਵਰਦਰਾਜਨ ਮੁਦਲੀਆਰ। ਇਹਨਾਂ ਦੋਵਾਂ ਦਾ ਸਿੱਕਾ ਪੂਰੇ ਬੰਬੇ ਦੇ ਵਿੱਚ ਚੱਲਦਾ ਸੀ। ਹਾਜੀ ਮਸਤਾਨ ਨੂੰ ਪਤਾ ਸੀ ਕਿ ਲੜਾਈ ਦੇ ਵਿੱਚ ਕੁਝ ਨਹੀਂ ਰੱਖਿਆ। ਹਾਜੀ ਮਸਤਾਨ ਇਕੱਲਾ ਵਿਦੇਸ਼ ਤੋਂ ਹੀ ਸਮਾਨ ਮੰਗਾਉਂਦਾ ਨਹੀਂ ਸੀ, ਸਗੋਂ ਇੰਡੀਆ ਦੇ ਵਿੱਚੋਂ ਚਾਂਦੀ ਨੂੰ ਬਾਹਰ ਐਕਸਪੋਰਟ ਵੀ ਕਰਿਆ ਕਰਦਾ ਸੀ। ਉਹਦੇ ਦੁਆਰਾ ਜਿਹੜੀ ਚਾਂਦੀ ਐਕਸਪੋਰਟ ਕੀਤੀ ਜਾਂਦੀ ਸੀ, ਉਹਦੀ ਸ਼ੁੱਧਤਾ ਇੰਨੀ ਜ਼ਿਆਦਾ ਸੀ ਕਿ ਸਾਰੇ ਵਿਸ਼ਵ ਦੇ ਵਿੱਚ ਜਿੱਥੇ-ਜਿੱਥੇ ਵੀ ਉਹ ਚਾਂਦੀ ਐਕਸਪੋਰਟ ਹੁੰਦੀ ਸੀ, ਉਹਨੂੰ ਮਸਤਾਨ ਦੀ ਚਾਂਦੀ ਦੇ ਨਾਮ ਦੇ ਨਾਲ ਜਾਣਿਆ ਜਾਣ ਲੱਗ। ਉਹਨੇ ਇਹ ਸਾਰੀ ਸਮਗਲਿੰਗ ਦੇ ਵਿੱਚੋਂ ਕਰੋੜਾਂ ਅਰਬਾਂ ਰੁਪਏ ਕਮਾਏ, ਪਰ ਜਿੰਨਾ ਚਿਰ ਵੀ ਹਾਜੀ ਮਸਤਾਨ ਜਿਉਂਦਾ ਰਿਹਾ, ਉਹਨੇ ਆਪਦੇ ਹੱਥੀਂ ਇੱਕ ਵੀ ਗੋਲੀ ਨਹੀਂ ਚਲਾਈ ਤੇ ਕਿਸੇ ਦਾ ਕਤਲ ਨਹੀਂ ਕੀਤਾ। ਜਿਹਨੂੰ ਲੋੜ ਪੈਂਦੀ ਸੀਗੀ ਮਸਲ ਪਾਵਰ ਵਰਤਣ ਦੀ, ਤਾਂ ਉਹ ਵਰਧਮਾਨ ਮੁਦਲਿਆਰ ਤੇ ਜਾਂ ਕਰੀਮ ਲਾਲਾ ਨੂੰ ਕਹਿੰਦਾ ਸੀ, ਜਿਹੜੇ ਉਹਦੇ ਲਈ ਇਹ ਸਾਰੇ ਕੰਮ ਕਰਿਆ ਕਰਦੇ ਸੀ ਕਿ ਜੇ ਕਿਸੇ ਨੂੰ ਡਰਾਉਣਾ ਜਾਂ ਧਮਕਾਉਣਾ ਹੋਵੇ। ਇੰਜ ਹੀ ਹਾਜੀ ਮਸਤਾਨ ਆਪਣੇ ਡਿਪਲੋਮੈਟਿਕ ਤਰੀਕੇ ਵਰਤਦਾ ਹੋਇਆ ਬੰਬੇ ਦਾ ਡੌਨ ਬਣ ਗਿਆ। ਬੰਬੇ ਦੇ ਮੁੱਖ ਮੰਤਰੀ ਤੋਂ ਲੈ ਕੇ ਦਿੱਲੀ ਤੱਕ ਉਹਦਾ ਸਿੱਕਾ ਚੱਲਣ ਲੱਗ ਗਿਆ ਸੀ। ਬਹੁਤ ਵਾਰੀ ਉਹਦੀ ਗ੍ਰਿਫਤਾਰੀ ਦੀ ਗੱਲ ਹੋਈ, ਪਰ ਉਹਨੇ ਪਹਿਲਾਂ ਹੀ ਸਾਰੇ ਕਸਟਮ ਅਧਿਕਾਰੀਆਂ, ਪੁਲਿਸ ਅਧਿਕਾਰੀਆਂ ਤੇ ਨੇਤਾਵਾਂ ਨੂੰ ਮਹਿੰਗੇ ਮਹਿੰਗੇ ਤੋਹਫੇ ਜਾਂ ਰਿਸ਼ਵਤ ਦੇ ਕੇ ਖਰੀਦ ਰੱਖਿਆ ਸੀ। ਹਾਜੀ ਮਸਤਾਨ ਦੀ ਜ਼ਿੰਦਗੀ ਦਾ ਇੱਕ ਬਹੁਤ ਹੋਰ ਮਸ਼ਹੂਰ ਕਿੱਸਾ ਕਿ ਉਹਨੇ ਜਦੋਂ ਰੀਅਲ ਐਸਟੇਟ ਦੇ ਵਿੱਚ ਆਪਣਾ ਹੱਥ ਅਜ਼ਮਾਇਆ, ਤਾਂ ਉਹਦੇ ਨਾਲ ਜਿਹੜਾ ਪਾਰਟਨਰ ਸੀ ਯੂਸਫ, ਉਹਦੇ ਨਾਲ ਅਣਬਣ ਹੋ ਗਈ। ਕੰਮ ਇੱਥੋਂ ਤੱਕ ਵੱਧ ਗਿਆ ਕਿ ਹਾਜੀ ਮਸਤਾਨ ਨੇ ਉਹਨੂੰ ਮਰਵਾਉਣ ਦੀ ਕਰੀਮ ਲਾਲਾ ਨੂੰ ਸੁਪਾਰੀ ਦੇ ਦਿੱਤੀ। ਜਦੋਂ ਕਰੀਮ ਲਾਲਾ ਦੇ ਗੁੰਡੇ ਯੂਸਫ ਨੂੰ ਮਾਰਨ ਗਏ, ਤਾਂ ਦੋ ਗੋਲੀਆਂ ਉਹਦੇ ਮੋਢੇ 'ਚ ਵੱਜੀਆਂ ਸੀ ਕਿ ਇੰਨੇ ਨੂੰ ਉਹਦਾ ਬਾਡੀਗਾਰਡ ਆ ਕੇ ਉਹਦੇ ਮੂਹਰੇ ਆ ਗਿਆ ਤੇ ਆਪਣੀ ਕੁਰਬਾਨੀ ਦੇ ਦਿੱਤੀ। ਜਦੋਂ ਇਹ ਗੱਲ ਹਾਜੀ ਮਸਤਾਨ ਨੂੰ ਪਹੁੰਚੀ, ਤਾਂ ਉਹ ਯੂਸਫ ਨੂੰ ਮਿਲਣ ਗਿਆ ਤੇ ਕਿਹਾ ਕਿ ਜਿਹਨੂੰ ਅੱਲਾ ਬਚਾਉਣਾ ਚਾਹੁੰਦਾ, ਉਹਨੂੰ ਮੈਂ ਕੌਣ ਆ ਮਾਰਨ ਵਾਲਾ? ਤੇ ਫੇਰ ਦੋਵਾਂ ਦੀ ਦੋਸਤੀ ਹੋ ਗਈ। ਸੋ ਇਹ ਸੀ ਹਾਜੀ ਮਸਤਾਨ ਦਾ ਅਸੂਲ ਤੇ ਜ਼ਿੰਦਗੀ ਜਿਉਣ ਦਾ ਤਰੀਕਾ। ਜਦੋਂ ਹਾਜੀ ਮਸਤਾਨ ਆਪਣੇ ਪੂਰੇ ਜੋਬਨ ਤੇ ਸੀ, ਤਾਂ ਉਦੋਂ ਬਾਲੀਵੁੱਡ ਵੀ ਆਪਣੇ ਪੂਰੇ ਜ਼ੋਰ ਤੇ ਸੀ। ਵੱਡੇ ਵੱਡੇ ਬਾਲੀਵੁੱਡ ਦੇ ਸਟਾਰ ਹਾਜੀ ਮਸਤਾਨ ਨਾਲ ਆਉਂਦੇ, ਫੋਟੋਆਂ ਖਿਚਾਉਂਦੇ, ਉਹਦੀ ਜ਼ਿੰਦਗੀ ਨੂੰ ਅਬਜ਼ਰਵ ਕਰਦੇ। ਉਦੋਂ ਬਾਅਦ ਉਹ ਤੇ ਕਈ ਫਿਲਮਾਂ ਵੀ ਬਣੀਆਂ। ਅਮਿਤਾਭ ਬੱਚਨ ਦੀ ਦੀਵਾਰ, ਜਿਹੜੀ ਕਿ ਹਾਜੀ ਮਸਤਾਨ ਦੀ ਜ਼ਿੰਦਗੀ ਤੋਂ ਇਨਸਪਾਇਰਡ ਆ, ਜਿਹਦੇ ਵਿੱਚ ਉਹ ਡਾਇਲੌਗ ਬੋਲਦਾ ਹੁੰਦਾ ਕਿ "आज मेरे पास बंगला है, गाड़ियाँ हैं, तेरे पास क्या है?" ਤੋ ਦਲੀਪ ਕੁਮਾਰ ਕਹਿੰਦਾ ਕਿ "मेरे पास माँ है।" ਉਹ ਜਿਹੜਾ ਅਮਿਤਾਭ ਬੱਚਨ ਦਾ ਰੋਲ ਸੀ, ਉਹ ਹਾਜੀ ਮਸਤਾਨ ਦੀ ਜ਼ਿੰਦਗੀ ਤੋਂ ਇਨਸਪਾਇਰਡ ਸੀ। ਐਡਾ ਵੱਡਾ ਡੌਨ ਸੀ, ਪਰ ਉਹ ਆਪਣੀ ਮੁਹੱਬਤ 'ਚ ਹਾਰ ਗਿਆ ਸੀ। ਹੋਇਆ ਐਦਾਂ ਕਿ ਉਸ ਸਮੇਂ ਜਿਹੜੀ ਬਾਲੀਵੁੱਡ ਦੇ ਵਿੱਚ ਬਹੁਤ ਮਸ਼ਹੂਰ ਅਦਾਕਾਰਾ ਸੀ ਮਧੂਬਾਲਾ, ਹਾਜੀ ਮਸਤਾਨ ਦਾ ਉਹਦੇ ਤੇ ਦਿਲ ਆ ਗਿਆ।
ਉਹਨੇ ਕਿਸੇ ਤਰੀਕੇ ਦੇ ਨਾਲ ਮਧੂਬਾਲਾ ਦੇ ਨਾਲ ਦੋਸਤੀ ਕੀਤੀ, ਪਰ ਉਹਨੇ ਆਪਣੀਆਂ ਜਿਹੜੀਆਂ ਫੀਲਿੰਗ ਸੀ ਉਹ ਅੰਦਰ ਹੀ ਦਬਾਈ ਰੱਖੀਆਂ। ਫਿਰ ਇੱਕ ਦਿਨ ਆਪਣੇ ਦੋਸਤ ਦੇ ਜ਼ਰੀਏ ਖੱਤ ਭੇਜ ਕੇ ਮਧੂਬਾਲਾ ਨੂੰ ਉਹਨੇ ਪ੍ਰਪੋਜ਼ ਕੀਤਾ, ਆਪਣੇ ਪਿਆਰ ਦਾ ਇਜ਼ਹਾਰ ਕੀਤਾ, ਪਰ ਮਧੂਬਾਲਾ ਨੇ ਇਨਕਾਰ ਕਰ ਦਿੱਤਾ। ਇਹ ਤੋਂ ਹਾਜੀ ਮਸਤਾਨ ਦਾ ਦਿਲ ਟੁੱਟ ਗਿਆ। ਉਹ ਭਾਵੇਂ ਮਧੂਬਾਲਾ ਨੂੰ ਇਨਕਾਰ ਕਰ ਚੁੱਕੀ ਸੀ, ਪਰ ਉਹਦੇ ਅੰਦਰੋਂ ਜਿਹੜਾ ਮਧੂਬਾਲਾ ਦੇ ਲਈ ਪਿਆਰ ਸੀ ਉਹ ਇੰਨਾ ਜ਼ਿਆਦਾ ਸੀ ਕਿ ਉਹਨੇ ਬਾਅਦ ਦੇ ਵਿੱਚ ਆਪਣਾ ਦੂਜਾ ਵਿਆਹ ਜਿਹੜਾ ਉਹ ਇੱਕ ਮਧੂਬਾਲਾ ਵਰਗੀ ਦਿਸਣ ਵਰਗੀ ਕੁੜੀ ਦੇ ਨਾਲ ਕਰਵਾਇਆ। ਜਿਹੜੀ ਉਹ ਐਕਟਰਸ ਸੀ, ਉਹ ਬਾਲੀਵੁੱਡ ਦੇ ਵਿੱਚ ਹੀ ਕੰਮ ਕਰਦੀ ਸੀ, ਪਰ ਸਟਰਗਲਿੰਗ ਐਕਟਰ ਸੀ। ਹਾਜੀ ਮਸਤਾਨ ਨੇ ਆਪਣਾ ਬਹੁਤ ਸਾਰਾ ਪੈਸਾ ਉਹਦੀਆਂ ਫਿਲਮਾਂ ਤੇ ਲਾਇਆ ਤਾਂ ਕਿ ਇਹ ਹਿੱਟ ਹੋ ਸਕੇ, ਪਰ ਬਦਕਿਸਮਤੀ ਦੇ ਨਾਲ ਜਿਹੜੀ ਉਹਦੀ ਵਾਈਫ ਦੀਆਂ ਫਿਲਮਾਂ ਸੀ ਉਹ ਹਿੱਟ ਨਹੀਂ ਹੋ ਸਕੀਆਂ। ਇੰਨੇ ਸਾਰੇ ਸਮੇਂ ਦੇ ਵਿੱਚ ਹਾਜੀ ਮਸਤਾਨ ਸਿਰਫ ਤੇ ਸਿਰਫ 18 ਮਹੀਨੇ ਹੀ ਜੇਲ੍ਹ 'ਚ ਗਿਆ, ਉਹ ਵੀ ਕਿ ਜਦੋਂ ਐਮਰਜੈਂਸੀ ਲੱਗੀ ਤਾਂ ਇੰਦਰਾ ਗਾਂਧੀ ਨੇ ਉਹਨੂੰ ਅਰੈਸਟ ਕਰਵਾ ਦਿੱਤਾ। ਉਹਨੇ ਇੰਦਰਾ ਗਾਂਧੀ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਵੀ ਕੀਤੀ, ਪਰ ਇਸ ਗੱਲ ਤੇ ਕਿਸੇ ਦਾ ਧਿਆਨ ਨਹੀਂ ਗਿਆ, ਤਾਂ ਹਾਜੀ ਮਸਤਾਨ ਨੂੰ 18 ਮਹੀਨੇ ਜੇਲ੍ਹ 'ਚ ਰਹਿਣਾ ਪਿਆ। ਉੱਥੇ ਹੀ ਉਹਦੀ ਮੁਲਾਕਾਤ ਜੈ ਪ੍ਰਕਾਸ਼ ਨਾਰਾਇਣ ਨਾਮ ਦੇ ਇੱਕ ਰਾਜਨੀਤਿਕ ਲੀਡਰ ਨਾਲ ਹੋਈ। ਇੱਥੋਂ ਹੀ ਉਹਦਾ ਜਿਹੜਾ ਝੁਕਾਅ ਉਹ ਰਾਜਨੀਤੀ ਦੇ ਵੱਲ ਵੀ ਹੋ ਗਿਆ। ਜੇਲ੍ਹ 'ਚੋਂ ਬਾਹਰ ਆ ਕੇ ਉਹਨੇ ਆਪਣਾ ਹੱਥ ਸਿਆਸਤ ਦੇ ਵਿੱਚ ਵੀ ਅਜ਼ਮਾਇਆ ਤੇ ਇੱਕ ਪੋਲੀਟੀਕਲ ਪਾਰਟੀ ਵੀ ਬਣਾਈ, ਇਲੈਕਸ਼ਨ ਦੇ ਵਿੱਚ ਵੀ ਖੜ੍ਹਾ ਹੋਇਆ। ਉਹਨੇ ਇਲੈਕਸ਼ਨ ਦੇ ਵਿੱਚ ਬਹੁਤ ਸਾਰਾ ਪੈਸਾ ਲਾਇਆ, ਆਪਦਾ ਕਾਲਾ ਧਨ ਲਾਇਆ, ਪਰ ਫਿਰ ਵੀ ਉਹਨੂੰ ਕਾਮਯਾਬੀ ਨਹੀਂ ਮਿਲੀ। ਸੋ ਹਾਜੀ ਮਸਤਾਨ ਨੇ ਜ਼ਿੰਦਗੀ ਦੇ ਵਿੱਚ ਜਿੱਥੇ ਆਪਣੇ ਹਰ ਫੀਲਡ ਦੇ ਵਿੱਚ ਤਰੱਕੀ ਕੀਤੀ, ਸਮਗਲਿੰਗ ਦਾ ਬੇਤਾਜ ਬਾਦਸ਼ਾਹ ਬਣਿਆ, 40 ਸਾਲ ਬੰਬੇ ਦਾ ਡੌਨ ਬਣਿਆ ਰਿਹਾ। ਉਹ ਦੋ ਮੁਹਾਜ਼ਾਂ ਤੇ ਆ ਕੇ ਹਾਰ ਗਿਆ, ਇੱਕ ਤਾਂ ਮੁਹੱਬਤ ਤੇ ਦੂਜਾ ਰਾਜਨੀਤੀ। ਸੋ ਇਹ ਸੀ ਹਾਜੀ ਮਸਤਾਨ ਦੀ ਜ਼ਿੰਦਗੀ, ਜਿਹਨੂੰ ਕਿ ਚੀਮਾ ਬਾਈ ਨੇ ਪਿਛਲੇ ਆਪਣੇ ਗਾਣੇ ਦੇ ਵਿੱਚ ਹਾਈਲਾਈਟ ਕੀਤਾ। ਹਾਜੀ ਮਸਤਾਨ ਦਾ ਚੀਮਾ ਬਾਈ ਬਹੁਤ ਜ਼ਿਆਦਾ ਵੱਡਾ ਫੈਨ ਲੱਗਦਾ, ਤਾਂ ਹੀ ਦੋ ਤਿੰਨ ਗਾਣੇ ਦੇ ਵਿੱਚ ਹਾਜੀ ਮਸਤਾਨ ਦਾ ਜ਼ਿਕਰ ਉਹ ਕਰ ਚੁੱਕਿਆ। ਸੋ ਹਾਜੀ ਮਸਤਾਨ ਦੀ ਜ਼ਿੰਦਗੀ ਇਹੋ ਜਿਹੀ ਸੀ, ਉਹ ਅਸੂਲਾਂ ਦਾ ਪੱਕਾ ਸੀ, ਉਹਨੇ ਕਦੇ ਵੀ ਕਤਲ ਨਹੀਂ ਕੀਤਾ ਤੇ ਨਜਾਇਜ਼ ਧੰਦੇ ਬੇਸ਼ੱਕ ਕੀਤੇ, ਪਰ ਕਦੇ ਵੀ ਨਸ਼ਿਆਂ ਦਾ ਧੰਦਾ ਨਹੀਂ ਕੀਤਾ, ਹਥਿਆਰਾਂ ਦੀ ਸਮਗਲਿੰਗ ਨਹੀਂ ਕੀਤੀ ਤੇ ਸ਼ਰਾਬ ਦੇ ਕੰਮ ਦੇ ਵਿੱਚ ਹੱਥ ਨਹੀਂ ਪਾਇਆ। ਉਹ ਅਸੂਲਾਂ ਦਾ ਪੱਕਾ ਸੀ, ਜ਼ਬਾਨ ਦਾ ਪੱਕਾ ਸੀ ਤੇ ਧਰਮ ਦਾ ਪੱਕਾ ਸੀ। ਇਸ ਤੋਂ ਬਾਅਦ ਜਦੋਂ ਦਾਊਦ ਇਬਰਾਹਿਮ ਉਹਦੀ ਜ਼ਿੰਦਗੀ ਦੇ ਵਿੱਚ ਆਇਆ ਤਾਂ ਦਾਊਦ ਇਬਰਾਹਿਮ ਉਹਨੂੰ ਉਸਤਾਦ ਮੰਨਦਾ ਸੀ। ਦਾਊਦ ਇਬਰਾਹਿਮ ਨੂੰ ਹਾਜੀ ਮਸਤਾਨ ਨੇ ਇੱਕ ਸਲਾਹ ਦਿੱਤੀ ਸੀ ਕਿ ਆਪਣੇ ਕਾਲੇ ਧੰਦੇ ਰਾਤ 9 ਵਜੇ ਤੋਂ ਬਾਅਦ ਤੇ 5 ਵਜੇ ਤੋਂ ਪਹਿਲਾਂ ਪਹਿਲਾਂ ਮੁਕਾ ਲੈ, ਕਿਉਂਕਿ ਉਦੋਂ ਲੋਕ ਆਪਦੇ ਘਰਾਂ 'ਚ। ਹੌਲੀ ਹੌਲੀ ਦਾਊਦ ਇਬਰਾਹਿਮ ਨੇ ਉਹ ਸਾਰੇ ਕੰਮ ਕੀਤੇ ਜਿਹੜੇ ਹਾਜੀ ਮਸਤਾਨ ਨੂੰ ਗੁਨਾਹ ਲੱਗਦੇ ਸੀ। 74 ਸਾਲ ਦੀ ਉਮਰ ਦੇ ਵਿੱਚ 1993 ਦੇ ਵਿੱਚ ਹਾਜੀ ਮਸਤਾਨ ਕਾਰਡਿਕ ਅਰੈਸਟ ਦੇ ਨਾਲ ਇਸ ਸੰਸਾਰ ਤੋਂ ਚਲਾ ਗਿਆ, ਪਰ ਅੱਜ ਵੀ ਉਹਨੂੰ ਖਿਤਾਬ ਹੈ ਮੁੰਬਈ ਦਾ ਪਹਿਲਾ ਡੌਨ ਹੋਣ ਦਾ ਤੇ ਵੱਡੇ ਵੱਡੇ ਗੈਂਗਸਟਰ ਉਹਨੂੰ ਆਪਣਾ ਗੌਡਫਾਦਰ ਮੰਨਦੇ ਨੇ ਤੇ ਬੰਬੇ ਦੇ ਲੋਕ ਅੱਜ ਵੀ ਉਹਨੂੰ ਰੋਬਿਨ ਹੁੱਡ ਸਮਝਦੇ ਨੇ। ਧੰਨਵਾਦ। ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਣਾ ਤੇ ਅਗਲੀ ਵੀਡੀਓ ਕਿਸ ਟੌਪਿਕ ਤੇ ਕਿਸ ਬੰਦੇ ਬਾਰੇ ਹੋਵੇ, ਇਹ ਵੀ ਕਮੈਂਟ ਕਰਕੇ ਜਰੂਰ ਦੱਸਣਾ। ਧੰਨਵਾਦ।